ਸਾਹਿਬਜ਼ਾਦਾ ਫਤਿਹ ਸਿੰਘ ਨੇ ਕਿਹਾ ਸੀਗਾ, ਸੂਬਿਆ ਸਾਡਾ ਇਤਿਹਾਸ ਪੜ੍ਹ ਲਾ, ਸਾਡੇ ਸੁਭਾਅ ਦੇਖ ਲਾ, ਤੂੰ ਇਹ ਗੱਲ ਕਿਵੇਂ ਕਹਿਣਾ ਬਈ ਇਹ ਤੁਹਾਡੇ ਪਿਤਾ ਦਾ ਆਨੰਦਪੁਰ ਨਹੀਂ, ਇਹ ਮੇਰੀ ਕਚਹਿਰੀ ਆ, ਸੂਬੇ ਦੀ ਕਚਹਿਰੀ ਆ, ਤੂੰ ਇਹ ਗੱਲ ਕਿਵੇਂ ਕਹਿਣਾ? ਤੂੰ ਇਹ ਦੇਖ ਤੇਰੀ ਹੋਂਦ ਕੀ ਆ ਉਸ ਪਰਵਰਦਗਾਰ ਦੇ ਸਾਹਮਣੇ। ਤੇ ਜੇ ਇਹ ਸਾਡੇ ਪਿਤਾ ਦਾ ਆਨੰਦਪੁਰ ਨਹੀਂ, ਸਾਡਾ ਪਿਤਾ ਸਾਡੇ ਕੋਲ ਨਹੀਂ, ਉਹ ਸੂਬਿਆ ਇਹ ਗੱਲ ਕੌਣ ਕਹਿੰਦਾ? ਜੋਰਾਵਰ ਸਿੰਘ ਖੜਾ ਤੇ ਨਾਲ ਫਤਿਹ ਸਿੰਘ ਛੋਟਾ ਸੀ, ਫਤਿਹ ਸਿੰਘ ਨਾਲ ਖੜਾ। ਇਹ ਗੱਲ ਫਤਿਹ ਸਿੰਘ ਕਹਿ ਰਿਹਾ, ਉਹ ਸੂਬਿਆ ਉਹ ਕੀ ਹੋ ਗਿਆ ਜੇ ਅੱਜ ਸਾਡਾ ਪਿਤਾ ਸਾਡੇ ਕੋਲ ਨਹੀਂ, ਓਏ ਅੱਜ ਅਸੀਂ ਤੇਰੀ ਕਚਹਿਰੀ 'ਚ ਖੜੇ ਆ, ਪਰ ਸਾਨੂੰ ਇੱਕ ਗੱਲ ਦੱਸ, ਜੇ ਖੜੱਪੇ ਸੱਪ ਨੂੰ, ਖੜੱਪੇ ਸੱਪ ਦੇ ਕੁੰਡਲੀਏ ਸੱਪ ਦੇ ਬੱਚੇ ਨੂੰ ਕੋਈ ਚੱਕ ਕੇ ਸੌ ਮੀਲ ਕਿਤੇ ਹੋਰ ਧਰਿਆ ਵੇ, ਫੇਰ ਕਿਹੜਾ ਚੂਹਾ ਬਣ ਜੂ? ਉਹ ਕੀ ਹੋ ਗਿਆ ਜੇ ਅੱਜ ਅਸੀਂ ਸਰਹੰਦ ਖੜੇ ਆ, ਅਸੀਂ ਪੁੱਤ ਤਾਂ ਗੁਰੂ ਗੋਬਿੰਦ ਸਿੰਘ ਦੇ ਹੀ ਆ। ਉਹ ਯਾਦ ਰੱਖੀ, ਇਤਿਹਾਸ ਫੈਸਲਾ ਕਰੇਗਾ, ਸਾਡੀ ਜ਼ਬਾਨ ਕਦੇ ਵੀ ਬਾਪੂ ਦੇ ਫਤਿਹ ਨਹੀਂ ਛੱਡੇਗੀ, ਸਾਡੀ ਜ਼ਬਾਨ ਤੋਂ ਹਮੇਸ਼ਾ ਬਾਪੂ ਦਾ ਨਾਰਾ ਨਿਕਲੇਗਾ। ਵਜ਼ੀਦਿਆ ਨਾ ਤੈਂ ਰਹਿਣਾ ਨਾ ਅਸੀਂ ਰਹਿਣਾ, ਇਤਿਹਾਸ ਫੈਸਲਾ ਕਰੇਗਾ ਕਿ ਤੇਰੇ ਮਹਿਲਾਂ ਦੇ ਖੰਡਰ ਨਹੀਂ ਲੱਭਣੇ ਤੇ ਸਾਡੇ ਆਨੰਦਪੁਰ ਬਾਬ ਵਾਲੇ ਬਾਪੂ ਦੇ ਝੰਡੇ ਤੇਰੀ ਸਰਹੰਦ ਤੇ ਝੁੱਲਣਗੇ। ਅੱਜ ਦੁਨੀਆ ਉੱਥੇ ਮੱਥੇ ਟੇਕਦੀ ਆ, ਕਿਉਂਕਿ ਅੱਜ ਗਿਆਰਾਂ ਪੋਹ ਆ, ਅੱਜ ਦੂਜੀ ਪੇਸ਼ੀ ਆ ਸਾਹਿਬਜ਼ਾਦਿਆਂ ਦੀ। ਉਹ ਸੁਰਤੀ ਪਹਿਲਾਂ ਮੈਂ ਕਿਹਾ ਸੀ, ਸੁਰਤੀ ਆਪਣੀ ਉੱਥੇ ਜਾ ਕੇ ਉੱਥੇ ਦਰਸ਼ਨ ਕਰ ਸਕਦੀ ਆ ਨੰਨੇ ਨੰਨੇ ਪੈਰਾਂ ਦੇ। ਜਿਹੜੇ ਗਏ ਸੀ ਉਹਨਾਂ ਲੋਕਾਂ ਨੂੰ ਬਗਾਰਨ, ਜਿਨ੍ਹਾਂ ਲੋਕਾਂ ਨੇ ਸਾਡੀਆਂ ਧੀਆਂ ਭੈਣਾਂ ਸਾਡੀ ਅਣਖ ਦੇ ਉੱਤੇ ਵਾਰ ਕੀਤੇ ਸੀ, ਉਹਨਾਂ ਦੇ ਸਿਰ ਕੁਚਲਣ ਗਏ ਸੀਗੇ ਅੱਜ ਉਹ ਗੁਰੂ ਗੋਬਿੰਦ ਸਿੰਘ ਦੇ ਲਾਲ। ਤੇ ਅੱਜ ਇਤਿਹਾਸ ਨੇ ਫੈਸਲਾ ਦਿੱਤਾ, ਅੱਜ ਉਹ ਵਜ਼ੀਰ ਖਾਨ ਦਾ ਖਾਨਦਾਨ ਕਿਤੇ ਨਹੀਂ ਲੱਭਦਾ, ਪਤਾ ਨਹੀਂ ਕਿਹੜੇ ਪਤਾਲਾਂ ਦੇ ਵਿੱਚ ਧੱਸ ਗਏ। ਉਹਨਾਂ ਦੇ ਮਹਿਲ ਮਾੜੀਆਂ, ਉਹਨਾਂ ਦੇ ਬੰਗਲੇ, ਉਹਨਾਂ ਦੀਆਂ ਹਵੇਲੀਆਂ, ਉਹਨਾਂ ਦੇ ਖਾਨਦਾਨ। ਤੇ ਉਸ ਸਰਹੰਦ ਦਾ ਨਾਂ ਉਹ ਗੁਰੂ ਗੋਬਿੰਦ ਸਿੰਘ ਦੇ ਬੱਬਰ ਸ਼ੇਰ ਸਾਡੇ ਭਰਾ ਫਤਿਹ ਸਿੰਘ ਦੇ ਨਾਂ ਤੇ ਫਤਿਹਗੜ੍ਹ ਸਾਹਿਬ ਆ।